ਮਾਝ ਮਹੱਲਾ ਪੰਜਵਾ ਘਰ ਦੂਜਾ। ਨਿਤ ਨਿਤ ਦਈਓ ਸਮਾਲੀਐ,
ਹੁਣੇ ਰਾਜੇ ਸਿੰਘ ਸਾਹਿਬ ਉਹਨਾਂ ਨੇ ਸ਼ਬਦ ਦਾ Kirtan ਕੀਤਾ ਸੀ ਕੱਲ੍ਹ। ਸੋ ਕਹਿੰਦੇ ਹਨ ਇਸੇ ਪ੍ਰਕਾਰ ਦੂਜੇ ਘਰ 'ਚ ਸੁਰ ਤਾਲ 'ਚ ਉਚਾਰਦੇ ਹਨ, ਉਪਦੇਸ਼ ਦਿੰਦੇ ਹਨ ਸਾਂਝਾ ਸਾਰਿਆਂ ਦੇ ਤਾਈਂ, ਸਾਰਿਆਂ ਦੀ ਕਲਿਆਣ ਕਰਨ ਵਾਸਤੇ ਹਿਤੋਮੈ ਉਪਦੇਸ਼ ਸਤਿਗੁਰਾਂ ਦਾ।
ਨਿਤ ਨਿਤ ਦਈਓ ਸਮਾਲੀਐ।
ਹੇ ਭਾਈ, ਨਿਤਾ ਪ੍ਰਤੀ ਜੋ ਰਹਿਣ ਵਾਲਾ ਬ੍ਰਹਮ ਨਿਤ ਹੈ, ਉਸ ਨੂੰ ਨਿਤਾ ਪ੍ਰਤੀ ਦਈਓ ਔਂਕੜ ਦੇ ਨਾਲ ਦਈ ਨਾਮ ਧਾਤੂ ਹੈ। ਦਈ ਧਾਤੂ ਤੋਂ ਦਿਆਲੂ ਦੇ ਅਰਥ ਬਣਦੇ ਹਨ। ਦਈ ਨਾਮ ਪ੍ਰੇਰਕ ਦਾ ਹੈ, ਜੋ ਪ੍ਰੇਰਕ ਹੈ ਸਾਰਿਆਂ ਨੂੰ ਆਪਦੀ ਸੱਤਾ ਨਾਲ ਪ੍ਰੇਰ ਕੇ ਚਲਾਉਣ ਵਾਲਾ, ਉਸ ਨੂੰ ਨਿਤਾ ਪ੍ਰਤੀ ਭਾਈ ਸੰਭਾਲੀਏ, ਯਾਦ ਕਰੀਏ।
ਮੂਲ ਨਾ ਮਨਹੁ ਵਿਸਾਰੀਐ।
ਮੂਲ ਉੱਕਾ ਹੀ ਬਾਲਕ ਬਾਲਕਪੁਣੇ ਤੋਂ ਲਾ ਕੇ, ਜਨਮ ਤੋਂ ਲਾ ਕੇ ਕਦਾਚਿਤ ਕਦੀ ਮੂਲ ਨੂੰ ਬ੍ਰਹਮ ਨੂੰ ਮਨ ਚੋਂ ਨਾ ਭੁਲਾਈਏ।
ਰਹਾਉ ਸੰਤਾਂ ਸੰਗਤ ਪਾਈਐ,
ਉਸ ਦਾ ਇਹ ਜਿਹੜਾ ਵਿਚਾਰ ਹੈ ਸੰਤਾਂ ਮਹਾਂਪੁਰਖਾਂ ਦੀ, ਜਿਨ੍ਹਾਂ ਨੂੰ ਸਾਸ ਗ੍ਰਾਸ ਜਪਦੇ ਹੈ, ਉਹਨਾਂ ਦੀ
ਸੰਤਾਂ ਸੰਗਤ ਪਾਈਐ।
ਸੰਤਾਂ ਦੀ ਸੰਗਤ ਕਰਕੇ ਉਪਦੇਸ਼ ਨੂੰ ਪਾਉਣਾ ਕਰੀਏ।
ਜਿਤ ਜਮ ਕੈ ਪੰਥ ਨਾ ਜਾਈਐ,
ਜਿਸ ਕਰਕੇ ਜੰਮਣ ਮਰਨ ਦੇ ਰਾਹ 'ਚ ਨਾ ਜਾਈਏ, ਜ਼ਮਾਨੇ ਦੇ ਪੰਥ 'ਚ ਨਾ ਜਾਈਏ, ਜਮਾਂ ਦੇ ਮਾਰਗ 'ਚ ਜੇ ਮਾਰਗ ਗੜੇ ਜਾਹ ਨਾ ਕੋਸਾ, ਉਸ ਰਸਤੇ ਨਾ ਜਾਣਾ ਪਵੇ।
ਤੋਸੈ ਹਰ ਕਾ ਨਾਮ ਲੈ,
ਪਰਮੇਸ਼ਰ ਦੇ ਨਾਮ ਦਾ ਤੋਸਾ ਖਰਚ ਲੈ ਲੈ ਹੇ ਜੀਵ।
ਤੇਰੇ ਕੁਲ ਹੈ ਨਾ ਲਾਗੈ ਗਾਲ ਜੀਉ।
ਜੇ ਤੂੰ ਇਹ ਪੱਲੇ ਖਰਚ ਬੰਨ ਲਏਗਾ, ਤੋਸਾ ਮਾਈਆਂ ਦਾ ਕਹਿੰਦੀ ਹੈ ਜਿਹੜਾ ਜਿਹਦੀ ਖੰਡ ਪਾਈ ਹੋਈ ਹੋਵੇ, ਘਿਓ ਪਾਇਆ ਹੋਵੇ, ਆਟਾ ਤਿੰਨਾਂ ਦਾ ਇੱਕੋ ਜਿਹੀ ਮੰਨੀ ਪਕਾ ਦਿੱਤੀ ਹੋਵੇ, ਉਹਨੂੰ ਤੋਸਾ ਕਹਿੰਦੇ। ਮੈਂ ਤੈਨੂੰ ਦਿੰਦੀ ਹਾਂ ਤੋਸਾ। ਅੱਜ ਕੱਲ੍ਹ ਭਾਵੇਂ ਗੁੱਸੇ ਦੇ ਨਾਲ ਮਾਵਾਂ ਕਹਿੰਦੀਆਂ, ਸੋ ਇਸ ਪ੍ਰਕਾਰ ਦੇ ਪ੍ਰਸ਼ਾਦੇ ਦਾ ਨਾਂ ਹੁੰਦਾ ਸੀ ਜਿਸ ਵਿੱਚ ਭਗਤੀ ਵਿੱਚ ਰੂਪੀ ਖੰਡ ਪਈ ਹੁੰਦੀ ਸੀ, ਗਿਆਨ ਰੂਪੀ ਸਾਧ ਸੰਗਤ ਜੀ ਮੈਦਾ ਪਿਆ ਹੁੰਦਾ ਸੀ, ਪ੍ਰੇਮ ਰੂਪੀ ਘਿਓ ਹੁੰਦਾ ਸੀ। ਇਹੋ ਜਿਹਾ ਤੋਸਾ ਖਰਚ ਹੈ।
ਤੋਸਾ ਹਰ ਕਾ ਨਾਮ ਲੈ,
ਹਰੀ ਦੇ ਨਾਮ ਦਾ ਤੋਸਾ ਪੱਲੇ ਖਰਚ ਬੰਨ ਲੈ ਲੈ ਲੈ।
ਤੇਰੇ ਕੁਲ ਹੈ ਨਾ ਲਾਗੈ ਗਾਲ ਜੀਉ।
ਹੇ ਜੀ, ਤੇਰੀ ਕੁਲ ਨੂੰ ਫਿਰ ਗਾਲਾ ਨਹੀਂ ਲੱਗੇਗਾ। ਜਿਵੇਂ ਮਹਾਰਾਜ ਦਾ ਬਚਨ ਹੈ, ਜੇ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਇਹ ਕੁਲ ਨੂੰ ਕਲੰਕ ਨਹੀਂ ਲੱਗੇਗਾ ਤੇਰੀ ਨੂੰ। ਜੇ ਪਰਮੇਸ਼ਰ ਦੇ ਨਾਮ ਦਾ ਖਰਚ ਪੱਲੇ ਲੈ ਲਵੇਂਗਾ, ਤੇਰੀ ਕੁਲ ਨੂੰ ਗਾਲਾ ਨਹੀਂ ਲੱਗੇਗਾ। ਕੁਲਾਂ ਗਲ ਜਾਂਦੀਆਂ, ਨਲਾਇਕ ਪੁੱਤਰ ਪੈਦਾ ਹੋ ਜਾਂਦੇ ਹੈ, ਨਲਾਇਕ ਅੱਗੇ ਔਲਾਦਾਂ ਹੋ ਜਾਂਦੀਆਂ, ਜਿਹੜੇ ਸਭ ਕੁਝ ਘਰ ਕਾਟ ਬਰਬਾਦ ਕਰਕੇ ਸਾਧ ਸੰਗਤ ਜੀ ਮੰਗਦੇ ਫਿਰਦੇ ਹਨ। ਸੋ ਚਾਹਾਂ ਵਾਲੀਆਂ ਦੁਕਾਨਾਂ 'ਤੇ ਬਾਟੀਆਂ ਮਾਂਜ ਮਾਂਜ ਕੇ ਗੁਜ਼ਾਰਾ ਕਰਦੇ ਹੈ। ਇਹੋ ਜਿਹੇ ਨਲਾਇਕ ਜੰਮ ਪੈਂਦੇ ਹਨ ਜਿਹੜੇ ਪਿਤਾ ਦੀ, ਮਾਪਿਆਂ ਦੀ, ਵੱਡਿਆਂ ਦੀ ਜਾਇਦਾਦ ਸਾਰੀ ਨੂੰ ਗਵਾ ਕੇ ਨਾਸ ਕਰਕੇ ਇਸ ਕੁਲ ਨੂੰ ਕਲੰਕ ਲਾ ਜਾਂਦੇ ਹਨ। ਉਸ ਇਸੇ ਪ੍ਰਕਾਰ ਸਾਧ ਸੰਗਤ ਜੀ ਜਿਹੜੀ ਕੁਲ ਹੈ, ਜਿਸ ਕੁਲ 'ਚ ਵਾਹਿਗੁਰੂ ਦੇ ਭਗਤ ਸੰਤ ਭਗਤ ਹੁੰਦੇ ਹੈ, ਉਹਨਾਂ ਦੀ ਕੁਲ ਦੇ ਪੁੱਤਰ ਅੱਗੇ ਨਲਾਇਕ ਹੋ ਜਾਣੇ ਅਤੇ ਬੰਦਗੀ ਕਰਨ ਵਾਲੇ ਨਾ ਹੋਣੇ, ਸਤਸੰਗਤ ਕਰਨ ਵਾਲੇ ਨਾ ਹੋਣੇ ਜੀਵਨ, ਇਹ ਕੁਲ ਨੂੰ ਕਲੰਕ ਹੀ ਲੱਗਣਾ।
ਸੋ ਹੇ ਜੀਵ, ਪਰਮੇਸ਼ਰ ਦੇ ਨਾਮ ਦਾ ਪੱਲੇ ਖਰਚ ਬੰਨ੍ਹ ਲਾ, ਤੇਰੀ ਇਹ ਕੁਲ ਨੂੰ ਗਾਲ ਨਹੀਂ ਲੱਗੂ, ਕਲੰਕ ਨਹੀਂ ਲੱਗੇਗਾ। ਤੇ ਕੁਲਾਂ ਨੂੰ ਲਾਗਾ ਗਾਲ ਦੀ ਜਿਹੜੀ ਦੈਵੀ ਕੁਲ ਹੈ, ਇਹਨੂੰ ਗਾਲਾਂ ਨਹੀਂ ਲੱਗੂ। ਕਾਮ ਕ੍ਰੋਧ ਆਸੁਰੀ ਸੰਪਦਾ ਇਹਨੂੰ ਗਾਲਣਗੇ ਨਹੀਂ, ਇਹ ਸਾਬਤ ਰਹਿ ਜਾਏਗੀ ਦੈਵੀ ਸੰਪਦਾ ਰੂਪੀ ਤੇਰੀ ਕੁਲ ਹੈ ਜਿਹੜੀ ਅਚੁੱਤ ਕੁਲ ਜਿਹੜੀ ਹੈ, ਇਸ ਨੂੰ ਕਲੰਕ ਨਹੀਂ ਲੱਗੇਗਾ।
ਜੋ Simran ਦੇ ਸਾਈਐ,
ਜਿਹੜੇ ਸਾਈਂ ਅਕਾਲ ਪੁਰਖ ਵਾਹਿਗੁਰੂ ਦਾ ਭਾਈ Simran ਕਰਦੇ ਹਨ,
ਨਰਕ ਨਾ ਸੇਈ ਪਾਈਐ।
ਕਰੀ ਚਲੋ ਪਾਠ ਦੇ ਨਾਲ ਭੋਗ ਪਾਉਣਾ ਤਾਂ ਇੱਕੋ ਸ਼ਬਦ ਰਹਿ ਗਿਆ।
ਨਰਕ ਨਾ ਸੇਈ ਪਾਈਐ।
ਉਹ ਨਰਕ 'ਚ ਨਹੀਂ ਫੇਰ ਪਾਏ ਜਾਣਗੇ ਜੂਨਾਂ ਵਿੱਚ,
ਤਤੀ ਵਾਉ ਨਾ ਲੱਗਈ,
ਨਾ ਨਰਕ 'ਚ ਸਾਰਾ ਨਰਕਾਂ 'ਚ ਪੈਣਾ ਪਵੇਗਾ ਅਤੇ ਨਰਕ ਨਾ ਮਾਤਾ ਦੇ ਗਰਭ ਰੂਪੀ ਨਰਕ 'ਚ ਨਹੀਂ ਪਾਏ ਜਾਣਗੇ।
ਤਤੀ ਵਾਉ ਨਾ ਲੱਗਈ।
ਉਹਨਾਂ ਨੂੰ ਤੱਤੀ ਕਿਸੇ ਪ੍ਰਕਾਰ ਦੀ ਮਾਤਾ ਦੇ ਗਰਭ ਦੀ, ਇੱਥੋਂ ਦੇ ਦੁੱਖ ਕਲੇਸ਼ ਦੀ, ਪਰਲੋਕ ਦੀ, ਨਰਕ ਦੀ ਕਿਸੇ ਪ੍ਰਕਾਰ ਦੀ ਹਵਾ ਨਹੀਂ ਲੱਗੇਗੀ।
ਜਿਨ ਮਨ ਵੁਠਾ ਆਏ ਜੀਉ,
ਜਿਨ੍ਹਾਂ ਦੇ ਮਨ 'ਚ ਸਾਧ ਸੰਗਤ ਜੀ ਪਰਮੇਸ਼ਰ ਆ ਕੇ ਵਸ ਗਿਆ ਹੈ,
ਸੇਈ ਸੁੰਦਰ ਸੋਹਣੇ।
ਸੇਈ ਇਸ ਲੋਕ ਵਿੱਚ ਸੁੰਦਰ ਹਨ, ਉਹੀ ਸੋਹਣੇ ਸੋਭਨੀਕ ਪਰਲੋਕ ਵਿੱਚ ਹਨ।
ਸਾਧ ਸੰਗ ਜਿਨ ਬਹਿਣੇ,
ਸੇਈ ਸੁੰਦਰ ਸੋਹਣੇ ਸੋਹਣੇ ਉਹਨਾਂ ਦੇ ਸਰੀਰ ਹੈ, ਉਹੀ ਸੁੰਦਰ ਗੁਣਾਂ ਕਰਕੇ ਹਨ। ਸੇਈ ਸੁੰਦਰ ਸੋਹਣੇ ਉਹ ਸੋਭਨੀਕ ਗੁਣਾਂ ਵਾਲੇ, ਸੁੰਦਰ ਭਗਤੀ ਵਾਲੇ ਹਨ, ਸਰਵਣ ਮਨਨ ਧਿਆਸਨ ਕਰਨ ਵਾਲੇ ਹਨ। ਸੇਈ ਸੁੰਦਰ ਤੋਂ ਸੁੰਦਰ ਸੋ ਪੁਰਸ਼ ਹਨ,
ਸਾਧ ਸੰਗ ਜਿਨ ਬਹਿਣੇ,
ਜਿਨ੍ਹਾਂ ਨੂੰ ਸਤਸੰਗ 'ਚ ਬਹਿਣ ਦੀ ਦਾਤ ਪ੍ਰਾਪਤ ਹੋ ਗਈ ਹੈ। ਸੰਗ 'ਚ ਬੈਠ ਕੇ ਬਹਿਣੀ, ਕਹਿਣੀ, ਰਹਿਣੀ, ਸਹਿਣੀ, ਇਹ ਕਹਿਣੀ ਸਿੱਖ ਲਈ ਹੈ। ਬਹਿਣੀ ਜਿਹੜੀ ਚੌਂਕੜੀ ਮਾਰ ਕੇ ਬੈਠਣਾ ਸੰਗਤ ਦੇ ਵਿੱਚ, ਤੇ ਕਹਿਣੀ ਮਿੱਠਾ ਬਚਨ ਬੋਲਣਾ, ਸਹਿਣੀ ਕੋਈ ਕੁਵਚਨ ਕਹੇ ਉਹਨੂੰ ਸਹਾਰ ਲੈਣਾ, ਤੇ ਕਹਿਣੀ ਆਪ ਕੌੜਾ ਬਚਨ ਨਾ ਕਹਿਣਾ। ਇਸ ਪ੍ਰਕਾਰ ਕਹਿਣੀ, ਬਹਿਣੀ, ਰਹਿਣੀ, ਰਹਿਣੀ ਗੁਰੂ ਸਾਹਿਬ ਦੀ ਸਿੱਖੀ ਦੀ ਸਾਬਤ ਸੂਰਤ ਰੱਖਣੀ, ਇਸ ਪ੍ਰਕਾਰ ਦੇ ਗੁਣ ਜਿਹਦੇ ਚ ਆ ਜਾਂਦੇ ਹੈ। ਸੰਗਤ ਜੀ ਨੂੰ ਬੈਠਣ ਦੀ ਜਾਚ ਆ ਜਾਵੇ। ਗੋਡੇ ਉੱਚੇ ਕਰਕੇ ਜਦੋਂ ਮੁਕਾਨ ਜਾਈਦਾ ਉਦੋਂ ਬੈਠੀਦਾ, ਜਾਂ ਧਾਰ ਕੱਢਣ ਵੇਲੇ ਬੈਠੀਦਾ ਹੈ। ਬਹਿਣ ਦਾ ਜਾਚ ਹੋਣੀ ਚਾਹੀਦੀ ਹੈ। ਇਸ ਕਰਕੇ ਸਾਧ ਸੰਗਤ ਜੀ ਨੂੰ ਬੈਠਣਾ ਆਇਆ, ਬੈਠਦੇ ਚਿੱਤ ਨੂੰ ਟਿਕਾ ਕੇ ਬੈਠਦੇ ਹੈ। ਮਹਾਰਾਜ ਨੇ ਬਚਨ ਕੀਤੇ, ਕਬੀਰ ਸਾਧੂ ਕੋ ਮਿਲਣੇ ਜਾਈਏ, ਸਾਥ ਨਾ ਲੀਜੈ ਕੋਏ, ਪਾਛੇ ਪਾਉ ਦੀਜੀਏ ਆਗੇ ਹੋਏ ਸੋ ਹੋਏ। ਸਤਸੰਗੇ ਜਾਈਏ, ਇਹੋ ਜਿਹਾ ਆਦਮੀ ਨਾ ਨਾਲ ਲਿਜਾਈਏ ਜਿਹੜਾ ਕਹੇ ਚੱਲ ਘਰ ਨੂੰ ਚੱਲੀਏ, ਇਹ ਤਾਂ ਚਿੱਤ ਨਹੀਂ ਲੱਗਦਾ, ਛੇਤੀ ਚੱਲੀਏ। ਇਹੋ ਜਿਹੀਆਂ ਗੱਲਾਂ ਕਰਨ ਵਾਲੇ ਨੂੰ ਨਾਲ ਨਹੀਂ ਲੈਣਾ ਚਾਹੀਦਾ। ਇਹੋ ਜਿਹਾ ਸੰਕਲਪ ਨਾਲ ਲੈ ਕੇ ਨਹੀਂ ਜਾਣਾ ਜਿਹੜਾ ਪਿੱਛੇ ਹੀ ਟੁਣਕਦਾ ਰਹੇ ਵੀ ਆਹ ਕਰਨਾ, ਆਹ ਕਰਨਾ। ਸਭ ਫਿਕਰ ਮੁਕਾ ਕੇ ਆਉਣਾ ਚਾਹੀਦਾ ਹੈ। ਇਸ ਪ੍ਰਕਾਰ ਸਤਸੰਗ ਦੇ ਵਿੱਚ
ਸਾਧ ਸੰਗ ਜਿਨ ਬਹਿਣੇ।
ਜਿਨ੍ਹਾਂ ਨੂੰ ਸਤਸੰਗ ਦੀ ਬਿਰਤੀ ਦਾ ਇਸਤਤ ਕਰਨ ਰੂਪ ਹੈ ਜੀ, ਹੈ ਜੀ, ਕੀ ਗੱਲ ਹੈ? ਚੰਗਾ ਨਹੀਂ, ਚੰਗਾ ਨਹੀਂ ਬਣਨਾ।
ਹਰ ਧਨ ਜਿਨੀ ਸਾਧ ਸੰਗ ਜਿਨ ਬਹਿਣੇ,
ਜਿਨ੍ਹਾਂ ਨੂੰ ਸਤਸੰਗ 'ਚ ਬੈਠਣ ਦੀ ਜਾਚ ਆਈ ਹੈ, ਬੈਠਣਾ ਆਸਣ ਬੈਸਣ ਥਿਰ ਨਾਰਾਇਣ ਐਸੀ ਗੁਰਮਤਿ ਪਾਏ, ਚਿੱਤ ਪਰਮੇਸ਼ਰ ਜੋੜ ਕੇ ਜਿਹੜਾ ਬਹਿਣਾ ਹੈ, ਇਹ ਸਤਸੰਗ 'ਚ ਬੈਠਣ ਜਾਣਦੇ ਹਨ। ਜਿਹੜੇ ਮਨ ਦੀਆਂ ਵਾਸ਼ਨਾ ਬਹਿ ਗਈਆਂ ਜਿਨ੍ਹਾਂ ਦੀਆਂ ਅੰਦਰੋਂ ਸੰਕਲਪ ਸਾਰੇ ਮਿਟ ਗਏ ਹਨ।
ਹਰ ਧਨ ਜਿਨੀ ਸੰਜਿਆ,
ਬਹਿਣੇ ਨਾਲ ਸਿੰਘਾਸਣ ਮਿਲਿਆ ਹੈ, ਗਿਆਨ ਰੂਪੀ ਸਿੰਘਾਸਣ ਤੇ ਬੈਠੇ ਹਨ ਜੋ
ਹਰ ਧਨ ਜਿਨੀ ਸੰਜਿਆ,
ਜਿਨ੍ਹਾਂ ਨੇ ਹਰੀ ਦੇ ਨਾਮ ਰੂਪੀ ਧਨ ਨੂੰ ਸੰਜਿਆ, ਇਕੱਤਰ ਕਰ ਲਿਆ ਹੈ, ਸੰਚ ਲਿਆ ਹੈ।
ਸੇਈ ਗੰਭੀਰ ਅਪਾਰ ਜੀਉ।
ਉਹ ਭਾਈ ਗੰਭੀਰਤਾ ਵਾਲੇ ਡੂੰਘੇ ਸੁਭਾਅ ਵਾਲੇ ਹਨਗੇ, ਉਹ ਅਪਾਰ ਸਰੂਪ ਦੀ ਪ੍ਰਾਪਤੀ ਵਾਲੇ ਹਨ।
ਹਰ ਅਮਿਓ ਰਸਾਇਣ ਪੀਵੀਐ,
ਹਰੀ ਜੋ ਅੰਮ੍ਰਿਤ ਰੂਪ ਹੈ, ਜੋ ਰਸਾਂ ਦਾ ਐਨ ਘਰ ਹੈ, ਉਹਦੇ ਅੰਮ੍ਰਿਤ ਰਸਾਂ ਦੇ ਘਰ ਨੂੰ ਸਤਸੰਗਤ ਨਾਲ ਮਿਲ ਕੇ ਸਰਵਣ ਕਰ ਲੂ, ਪੀਣਾ ਕਰੀਏ।
ਮੋਹਿ ਡਿਠੈ ਜਨ ਕੈ ਜੀਵੀਐ,
ਜਿਹੜੇ ਹਰੀ ਅੰਮ੍ਰਿਤ ਰਸ ਦੇ ਤਾਈਂ ਆਪ ਪੀਂਦੇ ਐ, ਹੋਰ ਰਸੀਆਂ ਦੇ ਰਸ ਦੇ ਘਰ ਬਣ ਗਏ ਹਨ, ਜਿਨ੍ਹਾਂ ਦੀ ਸੰਗਤ ਕਰਕੇ ਆਤਮ ਰਸ ਆਨੰਦ ਨੂੰ ਪੀਤਾ ਜਾਂਦਾ ਅੰਮ੍ਰਿਤ ਨੂੰ, ਉਹਨਾਂ ਦੇ
ਮੋਹਿ ਡਿਠੈ ਜਨ ਕੈ ਜੀਵੀਐ।
ਉਹਨਾਂ ਜਨਾਂ ਭਗਤਾਂ ਦੇ ਚਿਹਰੇ ਨੂੰ ਵੇਖ ਕੇ ਜਿਉਂਦੇ ਹੋਈਦਾ ਹੈ। ਧੰਨ ਉਹਨਾਂ ਦੇ ਪਿਆਰੇ ਹਨ, ਕਰੋੜਾਂ ਕਲੰਕ ਮਿਟ ਜਾਂਦੇ ਹਨ ਉਹਨਾਂ ਪਿਆਰਿਆਂ ਦੇ ਮੱਥੇ ਲੱਗਣ ਤੋਂ।
ਕਾਰਜ ਸਭ ਸਵਾਰ ਲੈ,
ਆਹੇ ਜੀਵ ਆਪਦੇ ਸਾਰੇ ਕਾਰਜਾਂ ਨੂੰ ਲੋਕ ਪਰਲੋਕ ਦੇ ਨੂੰ ਸਵਾਰ ਲੈ।
ਨਿਤ ਪੂਜੋ ਗੁਰ ਕੇ ਪਾਵ ਜੀਉ।
ਇਹ ਉਹ ਸਿੱਖਿਆ ਦਿੰਦੇ ਕਿ ਨਿਤਾ ਪ੍ਰਤੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਵਿੱਤਰ ਚਰਨਾਂ ਕਮਲਾਂ ਦਾ ਪੂਜਨ ਕਰੋ, ਆਪਦੇ ਸਾਰੇ ਕਾਰਜਾਂ ਨੂੰ ਇਸ ਪ੍ਰਕਾਰ ਸਵਾਰ ਲਓ।
ਜੋ ਹਰ ਕੀਤਾ ਆਪਣਾ,
ਜੋ ਹਰੀ ਅਕਾਲ ਪੁਰਖ ਨੇ ਆਪਣਾ ਸੇਵਕ ਬਣਾ ਲਿਆ ਹੈ, ਉਹਨਾਂ ਪੁਰਖਾਂ ਨੇ ਭਾਈ ਪ੍ਰਿਥਵੀ ਦੇ ਮਾਲਕ ਦਾ ਜਪਣਾ ਕੀਤਾ ਹੈ, ਉਹਨਾਂ ਨੇ ਜਾਣਾ ਕੀ ਜਾਣਨਾ ਕੀਤਾ ਹੈ।
ਤਿਨਹਿ ਗੁਸਾਈ ਜਾਪਣਾ। ਸੋ ਸੂਰਾ ਪ੍ਰਧਾਨ ਸੋ,
ਉਹੀ ਸੂਰਮੇ ਹਨ ਜਿਹੜੇ ਮਨ ਬਾਣੀ ਸਰੀਰ ਤੇ ਫਤਿਹ ਪਾਉਂਦੇ ਹੈ, ਉਹੀ ਪਰਲੋਕ 'ਚ ਪ੍ਰਧਾਨ ਹੈ ਜਿਹੜੇ ਪੰਜਾਂ ਵਿਕਾਰਾਂ ਨੂੰ ਜਿੱਤਦੇ ਹਨ।
ਮਸਤਕ ਜਿਸ ਦਾ ਭਾਗ ਜੀਉ,
ਜਿਸ ਦੇ ਮੱਥੇ ਦੇ ਦਿਨ ਹੰਕਾਰ ਮਾਰਤਾ ਉਹ ਸੂਰਮਾ ਹੈ, ਅਤੇ ਜਿਨ੍ਹਾਂ ਨੇ ਵਿਕਾਰ ਜਿੱਤ ਲਿਆ ਉਹੀ ਪ੍ਰਧਾਨ ਮੁਖੀ ਹਨ।
ਮਸਤਕ ਜਿਸ ਦਾ ਭਾਗ ਜੀਉ।
ਜਿਨ੍ਹਾਂ ਦੇ ਮੱਥੇ ਦੇ ਸਿਰੋਮਣੀ ਕਰਮ ਹਨਗੇ, ਉਹਨਾਂ ਦੇ ਜਿਨ੍ਹਾਂ ਨੂੰ ਲਿਓ ਭੇਖ ਬੈਰਾਗ, ਕਹੋ ਨਾਨਕ ਸੁਣੇ ਮਨਾ ਤੇ ਨਰ ਮਾਥੇ ਭਾਗ, ਜੇ ਮਾਇਆ ਮਮਤਾ ਪਈ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਣੇ ਮਨਾ ਤੇ ਘਟ ਬ੍ਰਹਮ ਨਿਵਾਸ। ਇਹ ਮੱਥੇ ਦੇ ਭਾਗ ਜਿਨ੍ਹਾਂ ਦੇ ਹਨ।
ਮਨ ਮੰਧੇ ਪ੍ਰਭ ਅਵਗਾਹੀਆ,
ਹੇ ਭਾਈ, ਜਿਹੜਾ ਮਨ ਦੇ ਮੰਦੇ ਵਿੱਚ ਪ੍ਰਭੂ ਅਕਾਲ ਪੁਰਖ ਨੂੰ ਅਵਗਾਹੀਆ ਵਿਚਾਰਨਾ ਹੈ, ਜਿਹੜਾ ਅਵਗਾਹੀਆ ਢੂੰਡਣਾ ਹੈ, ਮਨ ਦੇ ਚ ਉਸ ਰੂਪ ਦੀ ਵਿਚਾਰ ਨੂੰ ਕਰਨਾ ਹੈ।
ਇਹ ਰਸ ਭੋਗਣ ਪਾਤਸ਼ਾਹੀਆ।
ਅੰਨਮੈ ਕੋਸ਼ ਤੋਂ ਵੀ ਪਰੇ ਹੈ, ਪ੍ਰਾਣਾਮੈ ਕੋਸ਼ ਤੋਂ ਵੀ ਪਰੇ ਹੈ, ਅਤੇ ਮਨੋਮੈ ਕੋਸ਼ ਤੋਂ ਵੀ ਪਰੇ ਹੈ, ਵਿਗਿਆਨਮੈ ਕੋਸ਼ ਤੋਂ ਵੀ ਪਰੇ ਹੈ, ਆਨੰਦਮੈ ਕੋਸ਼ ਤੋਂ ਵੀ ਪਰੇ ਹੈ। ਇਹ ਜਿਹੜਾ ਗੁਰਾਂ ਦੇ ਮੰਤਰ ਵਿੱਚ ਟਿਕ ਕਰਕੇ ਪਰਮੇਸ਼ਰ ਦੀ ਢੂੰਡ ਕਰਨੀ ਹੈ, ਖੋਜ ਕਰਨੀ ਹੈ, ਵਿਚਾਰ ਕਰਨੀ ਹੈ ਪ੍ਰਭੂ ਦੀ।
ਇਹ ਰਸ ਭੋਗਣ ਪਾਤਸ਼ਾਹੀਆ।
ਇਹ ਭਾਈ ਕਰੋੜਾਂ ਪਾਤਸ਼ਾਹੀਆਂ ਦੇ ਜਿਹੜਾ ਰਸਾਂ ਦੇ ਭੋਗਣ ਦਾ ਆਨੰਦ ਹੈ, ਹੁਣ ਸਭ ਰਾਜ ਪਾ ਲਏ, ਸਾਰੇ ਬ੍ਰਹਮੰਡਾਂ ਦਾ ਪਾਤਸ਼ਾਹ ਬਣ ਗਿਆ, ਸਾਰੀਆਂ ਪਾਤਸ਼ਾਹੀਆਂ ਦੇ ਰਸ ਜਿਹੜੇ ਆਨੰਦ ਹੈ ਭੋਗਾਂ ਦੇ ਪ੍ਰਾਪਤੀ ਦੇ, ਉਹ ਸਭ ਉਹਨੂੰ ਪ੍ਰਾਪਤ ਹੋ ਗਏ ਉਸੇ ਵਕਤ 'ਚ। ਇਉਂ ਮੰਨਿਆ ਹੈ ਕਿ ਜਿਹੜਾ ਸਾਧ ਸੰਗਤ ਜੀ ਦੁਨੀਆ ਵਿੱਚ ਚੱਕਰਵਰਤੀ ਪਾਤਸ਼ਾਹ ਹੋਵੇ, ਸਰੀਰ ਨੂੰ ਕੋਈ ਰੋਗ ਨਾ ਹੋਵੇ, ਅਰੋਗ ਹੋਵੇ, ਅਤੇ ਉਸ ਨੂੰ ਜਿਹੜਾ ਸਾਰੀ ਉਮਰ ਵਿੱਚ ਆਨੰਦ ਹੈ, ਰਾਜੇ ਰਾਣੀਆਂ ਸਾਰੀ ਪਰਜਾ ਸੁੱਖਾਂ ਦੇ ਵਿੱਚ ਜਿਉਂਦੀ ਹੋਵੇ, ਹਰ ਤਰ੍ਹਾਂ ਕਰਕੇ ਸੁੱਖ ਹੋਵੇ, ਇੱਕ ਉਹ ਮਨੁੱਖਾ ਦੇਹ ਨੂੰ ਪਾ ਕੇ ਉਹ ਰਾਜੇ ਨੂੰ ਦੁਨੀਆ 'ਚ ਸੁੱਖ ਮੰਨਿਆ ਪੂਰਾ। ਉਹ ਸੁਖੀ ਰਾਜੇ ਨਾਲੋਂ ਜਿਹੜਾ ਮਨੁੱਖਾਂ 'ਚ ਗੰਧਰਵ ਹੈ, ਰਾਗੀ ਹੈ, ਉਹ ਜਦੋਂ ਸੁਰਤਾਂ ਨੂੰ ਬਸ ਜਾਂਦਾ, ਚਿੱਤ ਇਕਾਗਰ ਹੋ ਜਾਂਦਾ, ਉਹ ਰਾਜੇ ਨੂੰ ਸੌ ਗੁਣਾ ਉਦੋਂ ਸੁਖੀ ਹੁੰਦਾ ਜੋ ਚਿੱਤ ਉਹਦਾ ਟਿਕ ਜਾਂਦਾ, ਸ਼ਬਦ ਦੇ ਤਾਲ 'ਚ ਸੁਰ 'ਚ ਟਿਕ ਜਾਂਦਾ। ਉਹਦੇ ਨਾਲੋਂ ਮਨੁੱਖਾਂ ਗੰਧਰਵਾਂ ਨਾਲੋਂ ਜਿਹੜੇ ਸਾਧ ਸੰਗਤ ਜੀ ਦੇਵਤਿਆਂ ਦੇ ਰਾਗੀ, ਉਹਨਾਂ ਦੇ ਸੁਰ ਤਾਲ ਕਫ ਆਦਿਕਾਂ ਨਾਲ ਰੁਕੇ ਹੋਏ ਨਹੀਂ, ਬੋਲ ਬੈਠੇ ਹੋਏ ਨਹੀਂ, ਬਾਹਲੇ ਸੋਹਣੇ ਤਾਲ ਮਿਲਾਉਣ ਜਾਣਦੇ ਆ। ਉਹ ਮਾਨਵ ਗੰਧਰਵਾਂ ਨਾਲੋਂ ਦੇਵਤਿਆਂ ਦੇ ਗੰਧਰਵ ਜਿਹੜੇ ਆ ਸੌ ਗੁਣਾ ਉਦੋਂ ਸੁਖੀ ਹੈ। ਉਹਨਾਂ ਦੇ ਨਾਲੋਂ ਸਾਧ ਸੰਗਤ ਜੀ ਅੱਗੇ ਸੁਰ ਦੇਵਤਾ, ਨਰ ਦੇ ਨਰ ਦੇਵਤਾ ਅਤੇ ਅਜਾਨ ਦੇਵਤਾ ਇਹ ਸੁਖੀ ਹਨ। ਉਹਨਾਂ ਦੇ ਨਾਲੋਂ ਸਾਧ ਸੰਗਤ ਜੀ ਇਸੇ ਪ੍ਰਕਾਰ ਇੰਦਰ ਸੌ ਗੁਣਾ ਸੁਖੀ ਹੈ, ਬ੍ਰਿਹਸਪਤ ਸੁਖੀ ਹੈ, ਪਰਜਾਪਤ ਸੁਖੀ ਹੈ। ਅਖੀਰ ਬਰਮਾ ਨੂੰ ਗਿਆਰ੍ਹਵੇਂ ਥਾਂ ਸੁਖ ਵਾਲਾ ਮੰਨਿਆ। ਬਰਮਾ ਦਾ ਜਿਹੜਾ ਸੁੱਖ ਹੈ ਸਾਧ ਸੰਗਤ ਜੀ ਸਾਰੀ ਉਮਰ ਵਿੱਚ ਉਹ ਜੀਵਨ ਮੁਕਤ ਨੂੰ ਜਿਹੜਾ ਆਨੰਦ ਹੈ, ਬਰਮਾ ਨੂੰ ਵੀ ਸਾਰੀ ਉਮਰ 'ਚ ਓਨਾ ਆਨੰਦ ਨਹੀਂ। ਇਸ ਪ੍ਰਕਾਰ ਦਾ ਜਿਹੜਾ ਇਸ ਆਤਮ ਰਸ ਨੂੰ ਸਾਧ ਸੰਗਤ ਜੀ ਭੋਗਣਾ ਹੈ, ਇਹ ਸਾਰੀਆਂ ਪਾਤਸ਼ਾਹੀਆਂ ਬਰਮਾ ਦੇ ਦਰਜੇ ਤੱਕ ਸਾਰੇ ਭੋਗਾਂ ਦਾ ਰਸ ਵਿੱਚੋਂ ਹੀ ਆ ਗਿਆ। ਜਿਹੜਾ ਮਨ 'ਚ ਵਾਹਿਗੁਰੂ ਦੀ ਵਿਚਾਰ ਕਰਨੀ ਹੈ, ਉਹਦੀ ਖੋਜ ਕਰਨੀ, ਢੂੰਡ ਕਰਨੀ ਹੈ, ਇਹਦੇ ਜੈਸਾ ਆਨੰਦ ਹੋਰ ਕਿਸੇ ਚੀਜ਼ 'ਚ ਨਹੀਂ ਹੈ।
ਮੰਦਾ ਮੂਲ ਨਾ ਉਪਜਿਓ।
ਜਿਨ੍ਹਾਂ ਦੇ ਅੰਦਰ ਮੰਦਾ ਸੰਕਲਪ ਉੱਕਾ ਹੀ ਨਹੀਂ ਪੈਦਾ ਹੁੰਦਾ, ਮੰਦਾ ਸੁਭਾਅ ਮਿਟ ਗਿਆ ਹੈ ਜਿਨ੍ਹਾਂ ਦੇ ਅੰਦਰੋਂ, ਮੂਲ ਜਨਮ ਤੋਂ ਲਾ ਕੇ ਮੰਦਾ ਸੁਭਾਅ ਨਹੀਂ ਪੈਦਾ ਹੁੰਦਾ, ਮੰਦਾ ਕਿਸੇ ਪ੍ਰਕਾਰ ਦਾ ਵਿਕਾਰ ਨਹੀਂ ਪੈਦਾ ਹੁੰਦਾ ਜਿਨ੍ਹਾਂ ਦੇ ਅੰਦਰ ਕਰਨ ਵਾਲਾ ਦਿਲ ਨੂੰ।
ਤਰੇ ਸੱਚੀ ਕਾਰੈ ਲਾਗ ਜੀਉ।
ਉਹ ਸੱਚੀ ਪਰਮੇਸ਼ਰ ਦੀ ਭਾਵ ਭਗਤੀ ਰੂਪੀ ਕਾਰ ਚਲਾ ਕੇ ਆਪ ਤਰ ਗਏ ਹੈ, ਤੇ ਜਿਹੜੇ ਉਹਨਾਂ ਦੀ ਸੰਗਤ ਕਰਦੇ ਹੈ ਉਹ ਵੀ ਸੱਚੀ ਭਗਤੀ ਦੀ ਕਾਰ ਚਲਾ ਕੇ ਤਰ ਜਾਂਦੇ ਹਨ। ਉਹ ਜਹਾਜ਼ ਦੀ ਨਹੀਂ ਜੀਵਨ ਬਣ ਗਏ ਹਨ ਉਹਨਾਂ ਦੇ,
ਕਰਤਾ ਮਨ ਵਸਾਇਆ।
ਜਿਨ੍ਹਾਂ ਨੇ ਕਰਤਾ ਪੁਰਖ ਬ੍ਰਹਮ ਅਕਾਲ ਪੁਰਖ ਨੂੰ ਮਨ 'ਚ ਵਸਾ ਲਿਆ ਹੈ।
ਜਨਮੈ ਕਾ ਫਲ ਪਾਇਆ।
ਉਹਨਾਂ ਨੂੰ ਸਾਧ ਸੰਗਤ ਜੀ ਆਪਣੇ ਜਨਮ ਧਾਰਨ ਦਾ ਜਿਹੜਾ ਫਲ ਸੀ ਮਨੁੱਖਾ ਜਨਮ ਕਰਕੇ ਪਾਉਣਾ, ਬ੍ਰਹਮ ਦੀ ਪ੍ਰਾਪਤੀ, ਬ੍ਰਹਮਾਨੰਦ ਦੀ ਪ੍ਰਾਪਤੀ ਉਹ ਪਾ ਲਿਆ ਹੈ।
ਮਨ ਪਾਵੰਦਾ ਕੰਤ ਹਰ।
ਮਨ ਭਾਉਂਦਾ ਨੂੰ ਹਰੀ ਅਕਾਲ ਪੁਰਖ ਪਤੀ ਮਿਲ ਗਿਆ ਹੈ।
ਤੇਰਾ ਥਿਰ ਹੋਆ ਸੁਹਾਗ ਜੀਉ।
ਹੇ ਅਧਿਕਾਰੀ ਨਿਸ਼ਚਾ ਕਰ, ਤੇਰਾ ਸਤਿਗੁਰੂ ਦੱਸ ਦਿੰਦੇ ਆ ਬ੍ਰਹਮਵੇਤਾ ਕਿ ਤੇਰਾ ਸੁਹਾਗ ਜੋ ਆਨੰਦ ਹੁਣ ਸਥਿਤ ਹੋ ਗਿਆ, ਤੂੰ ਡੋਲੀ ਨਾ ਕਿਸੇ ਪ੍ਰਕਾਰ, ਆਨੰਦ ਸਰੂਪ ਚ ਲੀਨ ਹੋ ਰੋ।
ਅਟਲ ਪਦਾਰਥ ਪਾਇਆ।
ਚੱਲਣ ਤੋਂ ਰਹਿਤ ਜੋ ਪਦਾਰਥ ਬ੍ਰਹਮਾ ਆਨੰਦ ਉਹ ਪਾ ਲਿਆ
ਭੈ ਭੰਜਨ ਕੀ ਸਰਣ ਆਇਆ।
ਭਾਇ ਜੋ ਜੰਮਣ ਮਰਨ ਦੇ ਭੈ ਨੂੰ ਭੰਨਣ ਵਾਲਾ ਉਸ ਪਰਮੇਸ਼ਰ ਦੀ ਸ਼ਰਨ ਵਿੱਚ ਆਇਆ ਹੈ ਜੋ
ਲਾਏ ਆਂਚਲ ਨਾਨਕ ਤਾਰਿਆਨ।
ਉਹਨਾਂ ਨੂੰ ਪ੍ਰੇਮ ਰੂਪੀ ਪੱਲੇ 'ਚ ਲਾ ਕੇ, ਉਪਦੇਸ਼ ਰੂਪੀ ਪੱਲੇ 'ਚ ਲਾ ਕੇ, ਸਾਧ ਸੰਗਤ ਰੂਪੀ ਪੱਲੇ 'ਚ ਲਾ ਕੇ, ਇਸ ਪ੍ਰਕਾਰ ਮਹਾਰਾਜ ਜੀ ਨੂੰ ਸ਼ਰਨ ਰੂਪੀ ਪੱਲੇ 'ਚ ਲਾ ਕੇ ਤਾਰ ਲਿਆ ਹੈ।
ਜਿਤਾ ਜਨਮ ਅਪਾਰ ਜੀਉ।
ਉਹਨਾਂ ਮਹਾਂਪੁਰਖਾਂ ਨੇ ਜਿਹੜਾ ਜਨਮ ਪ੍ਰਾਪਤ ਹੋਇਆ ਨਾ ਪਾਰਾਵਾਰ ਤੋਂ ਰਹਿਤ ਅਮੋਲਕ, ਇਸ ਦੇਹੀ ਕੋ ਸਿਮਰੇ ਦੇਵ, ਦੇਵਤੇ ਵੀ ਪਏ ਸਿਮਰਦੇ ਆ ਕਿ ਸਾਨੂੰ ਜੇ ਮਨੁੱਖਾ ਜਨਮ ਮਿਲੇ ਫੇਰ ਮੁਕਤ ਹੋਈਏ। ਇਸ ਪ੍ਰਕਾਰ ਅਪਾਰ ਜਨਮ ਉਹਨਾਂ ਨੇ ਜਿੱਤ ਲਿਆ ਹੈ। ਧੰਨ ਉਹਨਾਂ ਪੁਰਿਆਂ ਦਾ ਜੀਵਨ ਹੈ। ਪੜ੍ਹੋ।
ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਝ ਮਹੱਲਾ ਪੰਜਵਾ ਘਰ ਤੀਜਾ। ਹਰ ਜਪ ਜਪੇ ਮਨ ਧੀਰੇ।
ਇੱਕ ਰਹਿਤ ਰੂਪ ਜੋ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਕਰ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਜ਼ੂਰ ਇੱਕ ਅਸ਼ਟਪਦੀ ਉਚਾਰਨ ਕਰਦੇ ਹਨ। ਹੋਰ ਤੀਜੇ ਘਰ ਸਰਤਾਰ ਦੇ ਅੰਦਰ ਮਹਾਰਾਜ ਸਾਹਿਬ ਨੇ ਸਿੱਖਾਂ ਨੂੰ ਪੁੱਛਿਆ, ਸੱਚੇ ਪਾਤਸ਼ਾਹ ਮਨ ਕਿਵੇਂ ਧੀਰਜ ਪਕੜੇ? ਤਾਂ ਹਜ਼ੂਰ ਫਰਮਾਉਂਦੇ ਹਨ, ਹੇ ਗੁਰਸਿੱਖੋ,
ਹਰ ਜਪ ਜਪੇ ਮਨ ਧੀਰੇ।
ਜੋ ਹਰੀ ਦੇ ਜਾਪ ਨੂੰ ਜਪਦੇ ਐ ਮਹਾਤਮਾ, ਉਹਨਾਂ ਦੇ ਮਨ ਧੀਰਜ ਵਾਲੇ ਹੋ ਗਏ ਐ। ਉਹਨਾਂ ਦੇ ਧੀਰੇ ਟਿਕ ਗਏ ਹਨ ਮਨ ਧੀਰਜ ਦੇ ਸਹਿਤ। ਇਕਾਂਤ ਇਸ ਵਿੱਚ ਵਿਸ਼ਿਆਂ ਦੀ ਪ੍ਰਾਪਤੀ ਕਰਕੇ ਵੀ ਮਨ ਨਹੀਂ ਡੋਲਦੇ, ਐਸੀ ਧੀਰਜ ਵਾਲੇ ਹੋ ਗਏ ਐ। ਜਪ ਸਤ ਵਿੱਚ ਕਾਇਮ ਹਨ। ਉਹ ਦੁਸ਼ਮਣਾਂ ਦੇ ਵੀ ਘਰਾਂ ਵਿੱਚ ਜਾ ਕੇ ਦੁਸ਼ਮਣਾਂ ਦੀ ਇੱਜ਼ਤ ਨੂੰ ਵੀ ਭੰਗ ਨਹੀਂ ਕਰਦੇ। ਐਸੇ ਹਰੀ ਦੇ ਜਾਪ ਨੂੰ ਜਪ ਕਰਕੇ ਉਹਨਾਂ ਦੇ ਮਨ ਧੀਰਜ ਵਾਲੇ ਹੋ ਗਏ ਹਨ।
ਰਹਾਉ ਸਿਮਰ ਸਿਮਰ ਗੁਰਦੇਵ।
ਜਿਨ੍ਹਾਂ ਨੇ ਗੁਰਦੇਵ ਆ ਬੀਬੀ ਬੱਚੇ ਫੇਰ ਬੇਸ਼ੱਕ ਰਵਾਈ,
ਸਿਮਰ ਸਿਮਰ ਆਓ ਸਿਮਰ ਸਿਮਰ ਗੁਰਦੇਵ।
ਜਿਨ੍ਹਾਂ ਨੇ ਗੁਰਦੇਵ ਅਕਾਲ ਪੁਰਖ Guru_Nanak_Dev ਜੀ ਦੇ Simran ਨੂੰ ਸਿਮਰਿਆ ਹੈ, ਉਹਨਾਂ ਦੇ ਜੰਮਣ ਮਰਨ ਦੇ ਜਿਹੜੇ ਭੈ ਸੀ, ਇਹ ਦੂਰੇ ਜਿਹੜੇ ਦੂਰ ਰੱਖਣ ਵਾਲੇ ਸੀ ਪਰਮੇਸ਼ਰ ਤੋਂ, ਉਹ ਜੰਮਣ ਮਰਨ ਦੇ ਭੈ ਮਿਟ ਗਏ ਅਤੇ ਉਹ ਜੰਮਣ ਮਰਨ ਤੋਂ ਦੂਰ ਰਹਿਤ ਹੋ ਗਏ ਹਨ।
ਮਿਟ ਗਏ ਭੈ ਦੂਰੇ।
ਜੰਮਣ ਮਰਨ ਦੇ ਭੈ ਜਿਹੜੇ ਸੀ ਉਹ ਦੂਰ ਹੋ ਗਏ ਹੈ। ਫਿਰ ਉਹਨਾਂ ਵਾਸਤੇ ਜੰਮਣ ਮਰਨ ਦਾ ਭੈ ਨਹੀਂ, ਭੈ ਦੇਣ ਵਾਲੇ ਵੀ ਦੂਰ ਹੋ ਗਏ, ਛਪ ਗਏ।
ਸਰਨ ਆਵੈ ਪਾਰ ਬ੍ਰਹਮ ਕੀ।
ਜੋ ਪਾਰਬ੍ਰਹਮ ਪਰਮੇਸ਼ਰ ਦੀ ਸ਼ਰਨ ਵਿੱਚ ਭਾਈ ਆਉਂਦੇ ਹਨ, ਫਿਰ ਉਹਨਾਂ ਨੂੰ ਕਿਸੇ ਪ੍ਰਕਾਰ ਦੇ ਝੁਰਨ ਦੀ ਕੀ ਲੋੜ ਹੈ?
ਤਾਂ ਫਿਰ ਕਾਹੇ ਝੂਰੇ।
ਝੋਰਿਆਂ 'ਚ ਨਹੀਂ ਵੱਝਦੇ, ਕਿਸੇ ਪ੍ਰਕਾਰ ਝੁਰਦੇ ਨਹੀਂ ਹਨ।
ਚਰਨ ਸੇਵ ਸੰਤ ਸਾਧ ਕੇ।
ਜਿਨ੍ਹਾਂ ਨੂੰ ਸੰਤ ਸ੍ਰੇਸ਼ਟ ਜੋ ਸਾਸ ਗ੍ਰਾਸ ਜਪਣ ਵਾਲੇ, ਸਾਧ ਜੋ ਸ੍ਰੇਸ਼ਟ ਮਹਾਂਪੁਰਖ ਹੈ, ਮਨ ਨੂੰ ਸਾਧਣ ਵਾਲੇ, ਉਹਨਾਂ ਦੀ ਸੰਗਤ ਮਿਲ ਕੇ ਮਹਾਰਾਜ ਚਰਨਾਂ ਕਮਲਾਂ ਦਾ ਸੇਵਨ ਕੀਤਾ ਹੈ।
ਸਗਲ ਮਨੋਰਥ ਪੂਰੇ।
ਉਹਨਾਂ ਦੇ ਮਨ ਦੇ ਸਾਰੇ ਸੰਕਲਪ ਪੂਰੇ ਹੋ ਗਏ ਹਨ।
ਘਟ ਘਟ ਏਕ ਵਰਤਦਾ।
ਉਹਨਾਂ ਦੀ ਐਸੀ ਦ੍ਰਿਸ਼ਟੀ ਹੋ ਗਈ ਹੈ, ਘਟਾਂ ਘਟਾਂ ਚਾਰ ਖਾਣੇ 'ਚ ਇੱਕ ਪਰਮੇਸ਼ਰ ਹੀ ਵਰਤ ਰਿਹਾ ਭਾਸ਼ਿਆ ਹੈ। ਜਿਵੇਂ ਪਾਰਸ ਦੇ ਨਾਲ ਮਿਲ ਕੇ ਅੱਠ ਧਾਤਾਂ ਸੋਨੇ ਦਿਸਣ ਲੱਗ ਜਾਂਦਾ, ਇਸ ਪ੍ਰਕਾਰ ਘਟਾਂ ਦੇ ਵਿੱਚ ਸ਼ਬਦ ਪਾਰਸ ਨਾਲ ਪਰਸ ਕੇ ਘਟਾਂ ਦੇ ਵਿੱਚ ਕੋਈ ਵਰਦਾ ਪ੍ਰਗਟ ਹੋ ਗਿਆ ਹੈ।
ਜਲ ਥਲ ਮਹੀਅਲ ਪੂਰੇ।
ਜਲਾਂ ਵਿੱਚ ਵੀ, ਥਲਾਂ 'ਚ ਵੀ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ ਉਹ ਪੂਰਨ ਹੈ। ਜਲ ਜਿਹੜੇ ਉੱਤਮ ਅਧਿਕਾਰੀ ਆ ਉਹਨਾਂ 'ਚ ਵੀ, ਥਲ ਜਿਹੜੇ ਕਨਿਸ਼ਟ ਅਧਿਕਾਰੀ ਹੈ, ਬੁੱਧੀਆਂ ਵਿੱਚ ਵੀ, ਹਿਰਦਿਆਂ ਵਿੱਚ ਵੀ ਸਾਰੇ ਪੂਰਨ ਹੈ।
ਪਾਪ ਬਿਨਾਸਨ ਸੇਵਿਆ।
ਸਾਰਿਆਂ ਪਾਪਾਂ ਦੇ ਨਾਸ਼ ਕਰਨ ਵਾਲੇ ਪਰਮੇਸ਼ਰ ਦਾ ਜਿਹਨਾਂ ਨੇ ਸੇਵਨ ਪੂਜਨ ਕੀਤਾ ਹੈ, ਉਹਨਾਂ ਸੰਤਾਂ ਭਗਤਾਂ ਦੀ ਧੂੜ ਵੀ ਪਵਿੱਤਰ ਹੈ ਅਤੇ ਪਵਿੱਤਰ ਹੋ ਗਏ ਸਾਧ ਸੰਗਤ ਦੀ ਧੂੜ ਕਰਕੇ ਜਿਨ੍ਹਾਂ ਨੇ ਪਾਪ ਦੇ ਨਾਸ਼ ਕਰਨ ਵਾਲੇ ਪਰਮੇਸ਼ਰ ਦਾ ਸੇਵਨ ਕੀਤਾ ਹੈ।
ਪਵਿੱਤਰ ਸੰਤਨ ਕੀ ਧੂਰੇ। ਸਭ ਛਡਾਈ ਖਸਮ ਆਪ।
ਵਾਹਿਗੁਰੂ ਨੇ ਸਤਸੰਗਤ ਦੇ ਨਾਲ ਮਿਲ ਕੇ Simran ਕਰਨ ਵਾਲੇ ਨੂੰ ਜਿੰਨੀ ਸ੍ਰਿਸ਼ਟੀ ਸੀ ਸਾਰੀ ਜੰਮਣ ਮਰਨ ਦੇ ਦੁੱਖਾਂ ਤੋਂ ਆਪ ਛੁਡਾ ਲਈ ਹੈ।
ਹਰ ਜਪ ਭਈ ਠਰੂਰੇ।
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਜਪਿਆ ਠੂਰੇ ਠੰਡੇ ਠਾਰ ਹੋਵੇ ਚਿੱਤ ਉਹਨਾਂ ਦੇ, ਕਿਸੇ ਪ੍ਰਕਾਰ ਦੀ ਤਪਸ਼ ਨਹੀਂ ਰਹੇਗੀ, ਈਰਖਾ ਦੀ, ਕ੍ਰੋਧ ਦੀ, ਕਾਮ ਦੀ, ਲੋਭ ਆਦਿਕਾਂ ਦੀ, ਨਰਕ ਆਦਿਕਾਂ ਦੀ, ਗਰਭ ਦੀ, ਸਭ ਠੂਰ ਸਥਿਤ ਹੋ ਗਏ ਹਨ। ਹਰੀ ਦੇ ਨਾਮ ਨੂੰ ਜਪ ਕਰਕੇ ਸ਼ਾਂਤੀ ਨੂੰ ਪ੍ਰਾਪਤ ਹੋ ਗਏ ਹਨ, ਠੰਡੇ ਹੋ ਗਏ ਹਨ।
ਕਰਤਾ ਕੀਆ ਤਪਾਵਸੋ।
ਇਹ ਕਰਤਾ ਪੁਰਖ ਨੂੰ ਤਪਾਵਸੋ ਨਿਆਂ ਕੀਤਾ ਅਕਾਲ ਪੁਰਖ ਵਾਹਿਗੁਰੂ ਨੇ।
ਦੁਸ਼ਟ ਮੋਏ ਹੋਏ ਮੂਰੇ।
ਜਿਹੜੇ ਦੁਸ਼ਟ ਸਾਧ ਸੰਗਤ ਜੀ ਮੂੜ ਸਨ ਤੇ ਮੂਹਰੇ ਅੱਗੇ ਹੋਏ ਫਿਰਦੇ ਸੀ ਆਗੂ, ਉਹ ਸਾਰੇ ਮਰ ਗਏ। ਅਤੇ ਮੂਰੇ ਮੂਰਾ ਜਿਸ ਸਾਧ ਸੰਗਤ ਜੀ ਗਊ ਦਾ ਜਾਂ ਭੈਂਸ ਦਾ ਕੱਟਾ ਮਰ ਜਾਵੇ ਅਤੇ ਉਸ ਕੱਟੇ ਦੀ ਖੱਲ ਵਿੱਚ ਪਵਾ ਕੇ ਆਪਣੇ ਤੂੜੀ ਵਗੈਰਾ ਉਹ ਅੱਗੇ ਖੜੇ ਕਰ ਦਿੰਦੇ ਆ ਤੇ ਉਹ ਪਸ਼ੂਆਂ ਨੂੰ ਚੱਟੀ ਜਾਂਦਾ ਦੁੱਧ ਦੇਣ ਵਾਸਤੇ। ਇਸ ਪ੍ਰਕਾਰ ਮੂਰੇ ਉਹ ਜਿਹੜੇ ਜੜ ਸਨਗੇ, ਇਸ ਪ੍ਰਕਾਰ ਦੁਸ਼ਟ ਇਹੋ ਜਿਹੇ ਖੱਲਾਂ ਤੂੜੀ ਨਾਲ ਹੀ ਭਰੀਆਂ ਦੀ ਨਿਆਈ ਰਹਿ ਗਏ, ਉਹ ਮਰ ਗਏ ਹਨ ਪਰਮੇਸ਼ਰ ਵੱਲੋਂ। ਦੁਸ਼ਟ ਹੋਏ ਮੂਰੇ ਜਿਹਦੇ ਅੰਗ ਝੜ ਜਾਣ, ਸਾਰੇ ਅੰਗ ਪ੍ਰਤੰਗ ਝੜ ਜਾਣ, ਉਹਨੂੰ ਮੂਰਾ ਕਹੀਦਾ ਹੈ। ਇਸ ਪ੍ਰਕਾਰ ਸ਼ੁਭ ਗੁਣਾਂ ਦੇ ਅੰਗ ਉਹਨਾਂ ਦੇ ਝੜ ਗਏ ਹਨ, ਇਹ ਮੂਰੇ ਬਣ ਕੇ ਅੰਗਾਂ ਤੋਂ ਰਹਿਤ ਹੋ ਕੇ ਝੜ ਕੇ ਮਰ ਗਏ ਹਨ। ਇਸ
ਨਾਨਕ ਰਤਾ ਸਚ ਨਾਇ।
ਸਤਿਗੁਰੂ ਜੀ ਕਹਿੰਦੇ ਜਿਹੜਾ ਜਿਨ੍ਹਾਂ ਦਾ ਮਨ ਸੱਚੇ ਨਾਮ ਵਿੱਚ ਰੰਗਿਆ ਹੋਇਆ ਹੈ,
ਹਰ ਵੇਖੈ ਸਦਾ ਹਜੂਰੇ।
ਉਹ ਤਾਂ ਹਰੀ ਅਕਾਲ ਪੁਰਖ ਨੂੰ ਸਦਾ ਭਾਈ ਹਜ਼ੂਰ ਨੇੜੇ ਤੋਂ ਨੇੜੇ ਵੇਖਦਾ ਹੈ, ਹਾਜ਼ਰ ਨਾਜ਼ਰ ਵੇਖ ਕੇ ਨਿਹਾਲ ਹੁੰਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਗੁਰੂ ਮਹਾਰਾਜ ਸਾਹਿਬ ਨੇ ਅਸ਼ਟਪਦੀਆਂ ਸੰਪੂਰਨ ਕੀਤੀਆਂ ਹਨ। ਪੰਜਵੇਂ ਪਾਤਸ਼ਾਹ ਦੀਆਂ ਪੰਜ ਅਸ਼ਟਪਦੀਆਂ ਆਈਆਂ ਹਨਗੀਆਂ ਅਤੇ ਸਾਰੀਆਂ ਉਨਤਾਲੀ ਅਸ਼ਟਪਦੀਆਂ ਹਨਗੀਆਂ, ਜਿਨ੍ਹਾਂ ਵਿੱਚ ਪਹਿਲੇ ਪਾਤਸ਼ਾਹ ਦੀ ਇੱਕ ਅਸ਼ਟਪਦੀ ਆਈ ਹੈ, ਬੱਤੀ ਤੀਜੇ ਪਾਤਸ਼ਾਹ ਦੀਆਂ ਆਈਆਂ ਹਨ, ਇੱਕ ਮਹਾਰਾਜ ਸਾਹਿਬ ਚੌਥੇ ਪਾਤਸ਼ਾਹ ਦੀ ਆਈ ਹੈ, ਪੰਜਵੇਂ ਪਾਤਸ਼ਾਹ ਦੀਆਂ ਪੰਜ ਆਈਆਂ ਹਨ। ਇਹ ਸਾਰੀਆਂ ਉਨਤਾਲੀ ਅਸ਼ਟਪਦੀਆਂ ਇੱਥੇ ਉਚਾਰ ਕੇ ਭੋਗ ਪਾਇਆ। ਅੱਗੇ ਬਾਰਾਂ ਮਾਹ ਫਿਰ ਆਰੰਭ ਕਰਨਗੇ ਮਹਾਰਾਜ ਸਾਹਿਬ।
ਕਰਤੈ ਕੀਆ ਤਪਾਵਸੋ, ਦੁਸ਼ਟ ਮੋਏ ਹੋਏ ਮੂਰੇ। ਨਾਨਕ ਰਤਾ ਸਚ ਨਾਇ, ਹਰ ਵੇਖੈ ਸਦਾ ਹਜੂਰੇ।
ਨਾਨਕ ਰਤਾ ਸਚ ਨਾਮ ਹਰ ਵਿਰਖੈ ਸਦਾ ਹਜੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।